ਹਾਂਜੀ, ਸਾਰੇ ਕਿਸਾਨ ਵੀਰਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਦਿਖਾਉਣ ਲੱਗੇ ਹਾਂ ਆਰਮੀ ਦੇ ਟਰੈਕਟਰ। ਇਹ ਨਾ ਆਰਮੀ ਦੇ ਵਿੱਚ ਜਾਣੇ ਨੇ, ਇਹ ਇਹ ਜਾਣੇ ਲਦਾਖ। ਇਹ ਸਾਡੇ ਕੋਲੇ ਵਿਦਆਊਟ ਏਸੀ ਆਪਣਾ ਤਿਆਰ ਹੋਣ ਵਾਸਤੇ ਆਏ ਨੇ ਇਹ। ਤੇ ਇੱਧਰ ਆ ਜਾਓ, ਇਹਨੂੰ ਪਹਿਲਾਂ ਤੁਹਾਨੂੰ ਇਹ ਦਿਖਾਈਏ ਸਾਰਾ ਕੁਝ। ਤੇ ਆ ਜਾਓ, ਅੱਗੇ ਆ ਜਾਓ। ਆ ਇਹ ਨਾ ਅਸੀਂ ਬਿਨਾਂ ਏਸੀ ਤੋਂ, ਬਾਕੀ ਸਾਰਾ ਕੁਝ ਉਹੀ ਹੈ, ਏਸੀ ਵਾਲਾ ਸਿਸਟਮ ਹੈ, ਪਰ ਇਹਦੇ ਵਿੱਚ ਏਸੀ ਨਹੀਂ ਹੈਗਾ। ਇਹਦਾ ਸਾਰੀ ਲੈਦਰ ਪੋਸ਼ਿੰਗ ਹੈ, ਜੋ ਵੀ ਹੈ ਅੰਦਰ ਸਾਰਾ ਸਿਸਟਮ, ਅਸੀਂ ਲਾਈਟਾਂ ਸ਼ਾਈਟਾਂ ਜੋ ਵੀ ਲਾ ਕੇ ਦਿੰਦੇ ਹਾਂ, ਉਹ ਸਾਰਾ ਕੁਝ ਲਾ ਕੇ ਦਿੱਤਾ ਆਪਾਂ ਨੇ। ਇਹਦੇ ਵਿੱਚ ਬਸ ਸਿਰਫ ਇੱਕ ਏਸੀ ਦੀ ਹੀ ਕਮੀ ਹੈ, ਹੋਰ ਕਾਸੇ ਚੀਜ਼ ਦੀ ਕਮੀ ਨਹੀਂ ਹੈਗੀ। ਦੇਖੋ ਅੰਦਰੋਂ ਲੈਦਰ ਪੋਸ਼ਿੰਗ ਹੋ ਗਈ ਆ। ਦੇਖੋ ਇਹਦੇ ਲੌਕ ਜਿਵੇਂ ਆਪਣੇ ਪਹਿਲਾਂ ਲੱਗਦੇ ਨੇ ਗੱਡੀਆਂ ਗੱਡੀਆਂ ਵਾਂਗੂ, ਠੀਕ ਹੈ ਜੀ। ਤੇ ਬਾਕੀ ਦੇਖੋ ਲਾਈਟਿੰਗ ਲੂਟਿੰਗ ਦੋ ਇਹ ਆਪਣੇ ਸ਼ੀਸ਼ੇ ਦੇ ਤੇ ਫਰੰਟ ਤੇ, ਤੇ ਇੱਧਰਲੀ ਸਾਈਡ ਤੇ ਇੱਧਰਲੀ ਸਾਈਡ ਤੇ ਕੋਈ ਵਿੰਡੋ ਨਹੀਂ ਹੈਗੀ, ਕੁਛ ਨਹੀਂ ਹੈਗਾ। ਇੰਡੀਕੇਟਰ ਲਾਤੇ ਅਸੀਂ, ਇੱਧਰੋਂ ਸ਼ੀਸ਼ੇ ਆਪਾਂ ਨੇ ਬੰਦ ਕਰਤਾ ਕੰਪਲੀਟ। ਬਾਕੀ ਆਪਾਂ ਕਿਉਂਕਿ ਮੇਨ ਚੀਜ਼ ਹੈ ਜਿਹੜੀ ਨਾ,
ਜਿਹੜੀ ਮੇਨ ਚੀਜ਼ ਹੈ ਨਾ ਜੀ, ਇਹ ਆਪਣੇ ਜਿਹੜਾ ਵੀ ਸਾਰਾ ਆਪਣੇ ਦੇਖਿਆ ਅੰਦਰੋਂ ਮੈਟਿੰਗ ਹੋ ਗਈ, ਸਾਰੀ ਟੋਟਲ ਚੀਜ਼ ਹੋ ਗਈ, ਇਹ ਸਾਰੀ ਆਪਾਂ ਲਾ ਕੇ ਦਿੰਦੇ ਹਾਂ। ਹੁਣ ਆਹ ਦੇਖੋ ਤੁਸੀਂ ਇਹਦੇ ਬੈਕ ਸਾਈਡ ਦੇ ਉੱਤੇ ਆ ਫਰੰਟ 'ਚ ਲਾਈਟਾਂ ਸ਼ਾਈਟਾਂ ਸਭ ਕੁਛ ਓਕੇ ਹੈ ਇਹਦੇ। ਆਹ ਦੇਖੋ, ਅਸੀਂ ਨੇ ਨਾ ਇਹ ਸਾਰਾ ਜੋ ਵੀ ਹੈਗਾ ਸਿਰਫ ਪੈਰਾਂ ਦੇ ਉੱਤੇ ਕਰਿਆ। ਪੈਰ ਖੋਲ੍ਹੋ, ਜਦੋਂ ਮਰਜ਼ੀ ਇਹਨੂੰ ਚੱਕ ਕੇ ਸਾਈਡ 'ਤੇ ਰੱਖ ਲਓ। ਅਤੇ ਹੁਣ ਇਹਦਾ ਹਜੇ ਕੰਮ ਥੋੜ੍ਹਾ ਜਿਹਾ ਚੱਲ ਰਿਹਾ, ਬਾਕੀ ਕੰਮ ਇਹਦਾ ਜਦੋਂ ਵੀ ਕੰਪਲੀਟ ਹੋ ਗਿਆ ਵਾ, ਫਿਰ ਉਹ ਤੋਂ ਬਾਅਦ ਅਸੀਂ ਇਹਨੂੰ ਗੱਡੀ 'ਚ ਚੜ੍ਹਾ ਦੇਣਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਇਹ ਇਹੀ ਚੀਜ਼ ਇਹਦੀ ਆ ਦੂਜੇ ਟਰੈਕਟਰ ਦੇ ਸੇਮ ਟੂ ਸੇਮ ਸਾਰਾ ਕੁਛ ਉਹੀ ਚੀਜ਼ ਬਣੀ ਹੈ, ਜੋ ਸਾਰਾ ਸੇਮ ਹੈ ਦੋਨਾਂ ਦਾ, ਇੱਕੋ ਹੀ ਗੱਲਬਾਤ ਹੈ ਇਹਨਾਂ ਦੀ, ਇਹਦੀ ਆ ਇਹਦੀ ਸਭ ਇੱਕੋ ਹੀ ਗੱਲਬਾਤ ਹੈ। ਹੁਣ ਜਿਹੜਾ ਮੇਨ ਹੈ ਇਹਦੇ ਉਹੀ ਵਾਈਪਰ, ਉਹੀ ਸਭ ਕੁਛ, ਉਹੀ ਪੈਰ ਲੱਗੇ ਨੇ, ਸਾਰਾ ਸਿਸਟਮ ਸਾਰਾ ਸੇਮ ਹੈ, ਇਹਨਾਂ 'ਚ ਕੋਈ ਫਰਕ ਨਹੀਂ, ਸਿਰਫ ਫਰਕ ਸਿਰਫ ਏ ਸੀ ਦਾ। ਇਹ ਆ ਦੇਖੋ, ਹੁਣ ਇਹਦੀ ਵੀ ਆਪਾਂ ਤਾਕੀ ਖੋਲ੍ਹ ਕੇ ਦਿਖਾਉਂਦੇ ਤੁਹਾਨੂੰ। ਆਹ ਦੇਖੋ ਅੰਦਰੋਂ ਸਾਰੀ ਪੋਸ਼ਿੰਗ, ਲਾਈਟਾਂ, ਮੈਟਿੰਗ ਮੂਟਿੰਗ ਜੋ ਵੀ ਹੈਗਾ ਸਾਰਾ ਸਿਸਟਮ ਆਪਾਂ ਨੇ ਸੇਮ ਟੂ ਸੇਮ ਕਰਿਆ। ਕੋਈ ਇਹਦੇ 'ਚ ਕੋਈ ਕਿਸੇ ਤਰ੍ਹਾਂ ਦਾ ਕੋਈ ਫਰਕ ਨਹੀਂ ਹੈ, ਦੋਨਾਂ ਟਰੈਕਟਰਾਂ ਦੇ ਵਿੱਚ ਸਾਰੀ ਚੀਜ਼ ਸੇਮ ਹੈ। ਅਤੇ ਆਹ ਦੇਖੋ, ਹੁਣ ਇਹ ਤੋਂ ਬਾਅਦ ਆਪਾਂ ਜਿਵੇਂ ਆਹ ਦੇਖੋ ਲੋਕ ਇਹਦੇ ਵੀ ਉਵੇਂ ਜਿਵੇਂ ਲੱਗਦੇ ਨੇ ਸਾਰਾ ਸਿਸਟਮ। ਅਤੇ ਇੱਥੇ ਇਹਦੇ 'ਚ ਅਸੀਂ ਨੇ ਇੱਕ ਹੋਰ ਚੀਜ਼ ਲਾਈ ਹੈ, ਇਹ ਮਾਈਨਸ ਤੀਹ ਡਿਗਰੀ 'ਚ ਸਟਾਰਟ ਹੁੰਦਾ ਟਰੈਕਟਰ। ਉਸ ਤੋਂ ਬਾਅਦ ਲਾਈਕ ਅਤੇ ਸ਼ੇਅਰ ਕਮੈਂਟ ਅਤੇ ਹਾਂਜੀ, ਅੱਗੇ ਤੁਹਾਨੂੰ ਹੋਰ ਦਿਖਾਉਣ ਲੱਗਿਆ ਮੈਂ। ਇਹ 'ਚ ਤੁਸੀਂ ਸਾਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਾਰਾ ਯਾਨੀ ਕਿ ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ।
ਤਾਂ ਕਿ ਤੁਹਾਨੂੰ ਆਉਣ ਵਾਲੀਆਂ ਵੀਡੀਓ ਦੇ ਵਿੱਚ ਅਸੀਂ ਸਾਰਾ ਕੁਝ ਦਿਖਾ ਸਕੀਏ। ਇੱਕ ਹੋਰ ਦਿਖਾਉਣ ਲੱਗਿਆ ਤੁਹਾਨੂੰ, ਆ ਦੇਖੋ, ਇਹ ਹੈਗਾ ਅਰਜਨ ਨੋਵੋ ਛੇ ਸੌ ਪਚਵੰਜਾ ਡੀ ਆਈ। ਇਹਦੇ ਆ ਤਾਕੀ ਖੋਲ੍ਹ ਕੇ ਤੁਹਾਨੂੰ ਦਿਖਾਉਣਾ ਮੈਂ। ਆ ਦੇਖੋ, ਅੰਦਰੋਂ ਇਹਦੀ ਨਾ ਸਾਰੀ ਮੈਟਿੰਗ ਹੀ ਡਿਫਰੈਂਟ ਹੈ। ਜੋ ਵੀ ਕੁਛ ਵੀ ਇਹਦੇ ਵਿੱਚ ਲੱਗਿਆ ਸਾਰਾ ਅਲੱਗ ਲੱਗਿਆ। ਇਹਦੇ ਮਗਰਾੜ ਲੱਗੇ ਨੇ, ਮਗਰਾੜਾਂ ਦੇ ਉੱਤੇ ਫਿਰ ਐਲ ਸੀ ਡੀ ਵਗੈਰਾ ਲੱਗੀ ਹੈ। ਆਹ ਸਾਡੀ ਕੂਲਿੰਗ ਕੋਇਲ ਹੋ ਗਈ, ਚਾਰ ਸਪੀਕਰ ਹੋ ਗਏ, ਅਤੇ ਜਿੰਨੀ ਵੀ ਮੈਟਿੰਗ ਹੈ ਸਾਰੀ ਇਹ ਡਿਫਰੈਂਟ ਹੈ। ਹਰ ਇੱਕ ਦੂਜੇ ਟਰੈਕਟਰ ਨਾਲੋਂ ਸਾਰਿਆਂ ਨਾਲੋਂ ਫਰਕ ਹੈ ਇਹਦਾ, ਕਿਉਂਕਿ ਇਹਦੇ ਵਿੱਚ ਸਾਨੂੰ ਲੁੱਕ ਜ਼ਰੂਰੀ ਦਿਖਾਉਣੀ ਪੈਂਦੀ ਹੈ, ਕਿਉਂਕਿ ਇਹ ਟਰੈਕਟਰ ਹੈ ਹੀ ਬਹੁਤ ਸ਼ਾਨਦਾਰ, ਜ਼ਬਰਦਸਤ ਚੀਜ਼ ਹੈ। ਅਤੇ ਤਾਕੀ ਦੇ ਉਵੇਂ ਲੋਕ ਸਭ ਕੁਛ ਉਵੇਂ ਹੈ। ਅਤੇ ਇਹ ਟੈਂਕੀ ਲਾਤੀ ਅਸੀਂ ਨੇ ਇੱਕ ਇਹਦੇ ਥੱਲੇ, ਕੋਈ ਕਸਟਮਰ ਦੀ ਡਿਮਾਂਡ ਦੇ ਉੱਤੇ ਲਾ ਕੇ ਦਿੱਤੀ ਇਹ। ਉਸ ਤੋਂ ਬਾਅਦ ਤੁਹਾਨੂੰ ਇਹਦੀ ਸਾਰੀ ਲੁੱਕ ਦਿਖਾਉਂਦੇ ਹਾਂ ਅਸੀਂ ਕਿ ਇਹਦੀ ਵਿੰਡੋ ਛੋਟੀ ਉੱਪਰ ਲਾਤੀ ਇਹਦੇ, ਅਤੇ ਇੱਥੇ ਪੈਰ ਵਗੈਰਾ ਜੋ ਵੀ ਆਹ ਦੇਖੋ, ਇੰਡੀਕੇਟਰ ਅਸੀਂ ਨਵੇਂ ਹੋਰ ਮਾਡਲ ਦੇ ਲਾਏ ਨੇ। ਇਹ ਲੁੱਕ ਦਾ ਥੋੜ੍ਹਾ ਜਿਹਾ ਅਸੀਂ ਫਰਕ ਪਾਇਆ। ਉਸ ਤੋਂ ਬਾਅਦ ਇਹਦੇ ਵਿੱਚ ਸਿਰਫ ਇਹਦੇ ਵਿੱਚ ਕੋਈ ਚੀਜ਼ ਦੀ ਕਮੀ ਨਹੀਂ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ। ਇਹਦੇ ਵੀ ਉਵੇਂ ਜਿਵੇਂ ਅਸੀਂ ਜਿਹੜਾ ਫਿਨਿਸ਼ਰ ਹੈ, ਇਹ ਇਹ ਟਿਊਬ ਦੇ ਉੱਤੋਂ ਫਿਨਿਸ਼ਰ ਚੱਕਿਆ ਇਹਦਾ, ਤਾਂ ਵੀ ਕੋਈ ਇਹਦੇ 'ਚ ਵਾਈਬ੍ਰੇਸ਼ਨ ਵਗੈਰਾ ਵਾਲਾ ਕੋਈ ਕੰਮ ਨਾ ਹੋਵੇ ਕਿਸੇ ਤਰ੍ਹਾਂ ਦਾ ਵੀ, ਸਭ ਖਤਮ ਹੋ ਜਾਏ ਇਹਦੇ ਵਿੱਚ ਵਾਈਬ੍ਰੇਸ਼ਨ। ਵਾਈਬ੍ਰੇਸ਼ਨ ਤਾਂ ਵੈਸੇ ਵੀ ਹੈ ਨਹੀਂ, ਇਹ ਸਾਇਲੈਂਟ ਟਰੈਕਟਰ ਨੇ। ਅਤੇ ਇਹਦੇ ਵਿੱਚ ਸਾਰਾ ਦੇਖੋ ਜੀ, ਜਿਵੇਂ ਮਰਜ਼ੀ ਘੁੰਮ ਕੇ ਦੇਖੋ ਤੁਸੀਂ, ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਇਹਦੇ ਵਿੱਚ ਵੀ। ਹੁਣ ਮੈਂ ਇੱਕ ਵਾਰੀ ਫੇਰ ਕਹਿ ਰਿਹਾ ਸਾਰੇ ਮੇਰੇ ਵੀਰਾਂ ਨੂੰ, ਕਿਸਾਨ ਵੀਰਾਂ ਨੂੰ, ਲਾਈਕ, ਸ਼ੇਅਰ, ਕਮੈਂਟ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੀਆਂ ਅਸੀਂ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਕੁਝ ਦਿਖਾ ਸਕੀਏ। ਅਸੀਂ ਜੋ ਚੀਜ਼ ਅਸੀਂ ਬਣਾਉਣੀ ਹੈ, ਕਰਨੀ ਹੈ, ਸਾਰੀ ਇਹ ਸਾਰੇ ਜਾਣੀ ਕਿ ਕਿਸਾਨ ਭਰਾਵਾਂ ਦੇ ਵਿੱਚ ਸਾਂਝੀ ਕਰਾਂਗੇ ਅਸੀਂ। ਆਉਣ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਕੁਝ ਦਿਖਾਵਾਂਗੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰਕੇ ਸਾਨੂੰ ਦੱਸੋ ਜੇ ਸਾਡੀ ਕੋਈ ਚੀਜ਼ 'ਚ ਕੋਈ ਕਮੀ ਲੱਗਦੀ ਹੈ ਤੁਹਾਨੂੰ, ਤਾਂ ਸਾਨੂੰ ਤੁਸੀਂ ਕ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ ਵੀਰੇ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।